ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਅ, ਬੜੇ ਦੁੱਖ ਨਾਲ ਦੱਸ ਰਿਹਾ ਹਾਂ ਕਿ ਅੱਜ ਦੇ ਦਿਨ ਸੋਲਾਂ ਦਸੰਬਰ ਦੋ ਹਜ਼ਾਰ ਬਾਰਾਂ ਨੂੰ ਦਿੱਲੀ ਦੇ ਵਿੱਚ ਬੜਾ ਨਿਰਦਈ ਕਾਂਡ ਹੋਇਆ ਸੀ, ਜਿਹਨੂੰ ਨਿਰਭੈਆ ਕਾਂਡ ਦੇ ਨਾਲ ਆਪਾਂ ਸਾਰੇ ਲੋਕ ਜਾਣਦੇ ਹਾਂ, ਅਤੇ ਸਾਰੇ ਦੇਸ਼ ਦੇ ਵਿੱਚ ਦੀ ਜਿਹੜੀ ਆਤਮਾ ਹੈ ਉਸ ਟਾਈਮ ਉਸ ਨੂੰ ਸੁਣ ਕੇ ਪੜ੍ਹ ਕੇ ਕੰਬ ਉੱਠੀ ਸੀ, ਕੂਕ ਉੱਠੀ ਸੀ। ਅਤੇ ਅੱਜ ਗਿਆਰਾਂ ਸਾਲ ਬੀਤਣ ਦੇ ਬਾਵਜੂਦ, ਚਾਹੇ ਉਸ ਕਾਂਡ ਤੋਂ ਬਾਅਦ ਜਸਟਿਸ ਜੇ ਐਸ ਵਰਮਾ ਦੀ ਕਮੇਟੀ ਬਣੀ, ਉਹਨਾਂ ਨੇ ਬਹੁਤ ਸਾਰੀਆਂ ਤਬਦੀਲੀਆਂ ਸੁਝਾਈਆਂ, ਬਹੁਤ ਸਾਰੇ ਕਾਨੂੰਨਾਂ ਦੇ ਵਿੱਚ ਵੀ ਅਦਲਾ ਬਦਲੀਆਂ ਹੋਈਆਂ, ਅਤੇ ਪਰ ਅੱਜ ਜਿਹੜੀਆਂ ਖਬਰਾਂ ਨੇ ਉਹ ਖਬਰਾਂ ਅੱਡ ਅੱਡ ਪੰਨਿਆਂ 'ਤੇ ਲੱਗੀਆਂ ਨੇ ਕਿਸੇ ਵੀ ਇੱਕ ਅਖਬਾਰ ਦੇ ਜਾਂ ਅੱਡ ਅੱਡ ਅਖਬਾਰਾਂ ਦੇ ਵਿੱਚ। ਉਹ ਖ ਉਹ ਜਿਹੜੀਆਂ ਖਬਰਾਂ ਨੇ ਸਾਨੂੰ ਇਹ ਦੱਸਦੀਆਂ ਨੇ ਕਿ ਔਰਤਾਂ ਦੇ ਬਾਰੇ ਸਾਡੇ ਸਮਾਜ ਦੇ ਰੁਖ ਦੇ ਵਿੱਚ ਕੋਈ ਵੀ ਤਬਦੀਲੀ ਨਹੀਂ ਆਈ। ਅੱਜ ਇੱਕ ਖਬਰ ਹੈ ਕਿ ਕਿ ਇੱਕ ਜੱਜ, ਮਹਿਲਾ ਜੱਜ ਨੇ ਜਿਹੜੀ ਯੂਪੀ ਦੇ ਵਿੱਚ ਕਿਸੇ ਥਾਂ ਦੇ ਉੱਤੇ ਬਾਰਾਬੰਕੀ 'ਚ ਜਦੋਂ ਲੱਗੀ ਹੋਈ ਸੀ, ਤਾਂ ਜਿਹੜੀ ਜੱਜ ਦੂਜੇ ਲੋਕਾਂ ਨੂੰ ਇਨਸਾਫ ਦਿੰਦੀ ਹੈ, ਉਹ ਆਪ ਇਨਸਾਫ ਵਾਸਤੇ ਚੀਫ ਜਸਟਿਸ ਆਫ ਇੰਡੀਆ ਦੇ ਦਰਬਾਰ 'ਚ ਪਹੁੰਚੀ ਹੈ ਅਤੇ ਉਹਨੇ ਕਿਹਾ ਕਿ ਵੀ ਮੈਂ ਮੇਰਾ ਜਿਉਣਾ ਮੈਨੂੰ ਫਜ਼ੂਲ ਲੱਗ ਰਿਹਾ ਹੈ, ਮੈਨੂੰ ਸਨਮਾਨਯੋਗ ਢੰਗ ਨਾਲ ਆਪਣੀ ਜੀਵਨ ਲੀਲਾ ਖਤਮ ਕਰਨ ਦੀ ਆਗਿਆ ਦਿੱਤੀ ਜਾਵੇ। ਅਤੇ ਕਿਉਂਕਿ ਉਸ ਦੇ ਨਾਲ ਦਾ ਹੀ ਉਹਦਾ ਸੀਨੀਅਰ ਜੱਜ ਉਸ ਨੂੰ ਸੈਕਸ਼ੂਅਲੀ ਹਰਾਸਮੈਂਟ ਕਰਦਾ ਰਿਹਾ ਹੈਗਾ ਅਤੇ ਉਹਦੀਆਂ ਕਿਸੇ ਵੀ ਸ਼ਿਕਾਇਤਾਂ ਦਾ ਕੋਈ ਨਿਪਟਾਰਾ ਉਹਦੀ ਤਸੱਲੀ ਮੁਤਾਬਕ ਨਹੀਂ ਹੋਇਆ। ਦੂਜੀ ਜਿਹੜੀ ਖਬਰ ਹੈ ਕਿ ਯੂਪੀ ਦੇ ਬੀਜੇਪੀ ਦੇ ਐਮ ਪੀ ਐਮ ਐਲ ਏ ਜਿਹੜੇ ਹੈ, ਉਸ ਐਮ ਐਲ ਏ ਨੂੰ, ਰਾਮ ਦੁਲਾਰ ਨੂੰ ਅੱਜ ਇੱਕ ਰੇਪ ਦੇ ਕੇਸ ਦੇ ਵਿੱਚ ਪੱਚੀ ਸਾਲ ਦੀ ਸਜ਼ਾ ਅਤੇ ਦਸ ਲੱਖ ਜੁਰਮਾਨਾ ਕੀਤਾ ਯੂਪੀ ਦੀ ਅਦਾਲਤ ਨੇ। ਇਹ ਚਾਹੇ ਕੇਸ ਨੌ ਸਾਲ ਪੁਰਾਣਾ ਹੈ, ਪਰ ਇਸ ਤਰ੍ਹਾਂ ਦਾ ਜਿਹੜਾ ਹੈਗਾ ਐਮ ਐਲ ਏ ਤੱਕ ਦੇ ਲੋਕ ਜਿਹੜੇ ਹੈ ਇਸ ਗੱਲ ਦੇ ਵਿੱਚ ਨੇ। ਇੱਕ ਹੋਰ ਖਬਰ ਜਿਹੜੀ ਹੈ ਉਹ ਇਹ ਹੈ ਕਿ ਫੌਜ ਦੇ ਵਿੱਚ ਇੱਕ ਫੌਜੀ ਨੇ ਆਪਣੇ ਅਫਸਰ ਦੀ ਛੋਟੀ ਨਾਬਾਲਗ ਲੜਕੀ ਨੂੰ ਇਸ ਤਰ੍ਹਾਂ ਨਾਲ ਸੈਕਸ਼ੂਅਲੀ ਹਰਾਸ ਕਰਨ ਦੀ ਕੋਸ਼ਿਸ਼ ਕੀਤੀ ਸੀ ਦੋ ਹਜ਼ਾਰ ਇੱਕੀ 'ਚ, ਪੱਚੀ ਅਪ੍ਰੈਲ ਦੋ ਹਜ਼ਾਰ ਇੱਕੀ 'ਚ। ਉਹਦਾ ਉਹ ਕੇਸ ਚੱਲਦਾ ਸੀ, ਜਨਰਲ ਕੋਰਟ ਮਾਰਸ਼ਲ ਉਹਦੇ 'ਤੇ ਲੱਗਿਆ। ਕੋਰਟ ਮਾਰਸ਼ਲ ਨੇ ਹੁਣ ਉਹਨੂੰ ਪੰਜ ਸਾਲ ਤਿੰਨ ਮਹੀਨਿਆਂ ਦੀ ਕੈਦ ਬਾ ਮੁਸ਼ੱਕਤ ਸੁਣਾਈ ਹੈ।
ਤੇ ਉਹਦੇ ਤੇ ਪੌਕਸੋ ਲੱਗਿਆ ਸੀ, ਜਿਹੜਾ ਬੱਚਿਆਂ ਦੇ ਨਾਲ ਇਸ ਕਿਸਮ ਦੇ ਦੁਸ਼ਕਰਮ ਕਰਨ ਵਾਲਾ ਕਾਨੂੰਨ ਹੈ, ਉਸ ਨੂੰ ਰੋਕਣ ਵਾਲਾ ਕਾਨੂੰਨ ਆਪਾਂ ਕਹਿ ਲਈਏ, ਉਹ ਉਹਦੇ ਤੇ ਲੱਗਿਆ। ਇੱਕ ਹੋਰ ਖਬਰ ਇਹ ਹੈ ਕਿ ਕਰਨਾਟਕਾ ਦੇ ਪੰਜਾਬੀ ਟ੍ਰਿਬਿਊਨ ਨੇ ਉਹਦੇ ਤੇ ਐਡੀਟੋਰੀਅਲ ਲਿਖਿਆ, ਕਰਨਾਟਕਾ ਦੇ ਵਿੱਚ ਇੱਕ ਔਰਤ ਨੂੰ ਅਲਫ ਨੰਗੇ ਕਰਕੇ ਪਹਿਲਾਂ ਬੇਲਗਾਵੀ ਦੇ ਵਿੱਚ ਉਹਨੂੰ ਨੰਗਿਆਂ ਘੁਮਾਇਆ ਜਾਂਦਾ ਪਿੰਡ ਦੇ ਵਿੱਚ, ਫਿਰ ਉਹਨੂੰ ਇੱਕ ਬਿਜਲੀ ਦੇ ਖੰਭੇ ਨਾਲ ਬੰਨ੍ਹ ਦਿੱਤਾ ਜਾਂਦਾ ਹੈ। ਕਸੂਰ ਉਹਦਾ ਇਹ ਹੈ ਕਿ ਉਹਦਾ ਬੇਟਾ ਜਿਸ ਕੁੜੀ ਨਾਲ ਮੰਗਿਆ ਹੋਇਆ ਸੀ ਉਹਨੂੰ ਲੈ ਕੇ ਭੱਜ ਗਿਆ ਸੀ ਤੇ ਉਹਦੀ ਸਜ਼ਾ ਇਸ ਮਾਂ ਨੂੰ ਇਸ ਤਰੀਕੇ ਨਾਲ ਦਿੱਤੀ ਗਈ ਤੇ ਕਿਸੇ ਪਿੰਡ ਚੋਂ ਕਿਸੇ ਨੇ ਚੂੰ ਨਹੀਂ ਕੀਤੀ, ਤੇ ਇਹਦਾ ਮਤਲਬ ਹੈ ਸਮਾਜਿਕ ਪ੍ਰਵਾਨਗੀ ਹੈ ਇਹੀ ਜਿਹੀ ਗੱਲ ਦੇ ਲਈ। ਉੱਥੋਂ ਦੀ ਹਾਈ ਕੋਰਟ ਨੇ ਇਹਦਾ ਸਖਤ ਨੋਟਿਸ ਲਿਆ ਤੇ ਪੁਲਿਸ ਅਧਿਕਾਰੀਆਂ ਨੂੰ ਕਿਹਾ ਕਿ ਉਹ ਬੰਦਾ ਫੜ ਕੇ ਅੰਦਰ ਲਿਆਓ, ਨਹੀਂ ਤੁਸੀਂ ਆਪ ਆ ਜਾਓ ਇੱਥੇ। ਸੋ ਇਸ ਕਿਸਮ ਦੀਆਂ ਜਿਹੜੀਆਂ ਘਟਨਾਵਾਂ ਨੇ ਸਾਡੇ ਲਈ ਬੜੀਆਂ ਸ਼ਰਮਨਾਕ ਨੇ। ਅਸੀਂ ਬੜੇ ਗੁਰੂਆਂ ਪੀਰਾਂ ਦੀਆਂ ਗੱਲਾਂ ਵੀ ਕਰਦੇ ਹਾਂ, ਦੇਵੀਆਂ ਦੀਆਂ ਵੀ ਗੱਲਾਂ ਕਰਦੇ ਹਾਂ, ਪਰ ਜੋ ਸਾਡਾ ਰੁੱਖ ਹੈਗਾ ਔਰਤਾਂ ਦੇ ਬਾਰੇ 'ਚ, ਉਹਦੇ 'ਤੇ ਸਾਨੂੰ ਬਹੁਤ ਹੀ ਸੰਜੀਦਗੀ ਨਾਲ ਆਤਮ ਝਾਤ ਮਾਰਨ ਦੀ ਲੋੜ ਹੈ। ਦੂਸਰੀ ਗੱਲ ਜਿਹੜੀ ਹੈ, ਭਾਰਤ ਦੀ ਜਿਹੜੀ ਬਰਾਮਦ ਹੈ, ਜਿਹੜੀ ਅਸੀਂ ਮਾਲ ਬਾਹਰ ਭੇਜਦੇ ਹਾਂ, ਉਹ ਪਿਛਲੇ ਮਹੀਨੇ ਨਵੰਬਰ ਦੇ ਵਿੱਚ ਪਹਿਲਾਂ ਨਾਲੋਂ ਦੋ ਪੁਆਇੰਟ ਅੱਠ ਪਰਸੈਂਟ ਘੱਟ ਕੇ ਤੇਤੀ ਪੁਆਇੰਟ ਨੌ ਅਰਬ ਡਾਲਰ ਰਹਿ ਗਿਆ। ਤੇ ਜਿਹੜੀਆਂ ਚੀਜ਼ਾਂ ਅਸੀਂ ਬਾਹਰੋਂ ਮੰਗਾਉਂਦੇ ਹਾਂ, ਇੰਪੋਰਟ ਜਿਹੜੀ ਹੈ ਸਾਡੀ, ਜਿਹਨੂੰ ਦਰਾਮਦ ਕਹਿੰਦੇ ਹਾਂ, ਉਹ ਚੁਰੰਜਾ ਪੁਆਇੰਟ ਅਠਾਨਵੇਂ ਅਰਬ ਡਾਲਰ 'ਤੇ ਹੈ। ਉਹ ਵੀ ਥੋੜ੍ਹੀ ਘਟੀ ਹੈ, ਪਰ ਫਿਰ ਵੀ ਸਾਡਾ ਜਿਹੜਾ ਵਪਾਰਕ ਘਾਟਾ ਹੈ, ਜਿੰਨਾ ਬਾਹਰ ਮਾਲ ਭੇਜਦੇ ਹਾਂ ਜਿੰਨਾ ਸਾਡੇ ਅੰਦਰ ਆਉਂਦਾ, ਉਹ ਜਿਹੜਾ ਘਾਟਾ ਹੈ ਉਹ ਇੱਕੀ ਅਰਬ ਡਾਲਰ ਦੇ ਕਰੀਬ ਹੈ। ਸੋ ਡੀਂਗਾਂ ਅਸੀਂ ਚਾਹੇ ਵਿਸ਼ਵ ਗੁਰੂ ਦੀਆਂ ਮਾਰੀਏ, ਪਰ ਸਥਿਤੀ ਸਾਡੀ ਇਹ ਹੈ। ਪੰਜ ਦਸੰਬਰ ਦੀ ਟਾਈਮਜ਼ ਆਫ ਇੰਡੀਆ ਦੀ ਇੱਕ ਜਿਹੜੀ ਖਬਰ ਹੈ ਉਹ ਇਹ ਦੱਸਦੀ ਹੈ ਕਿ ਗੁਜਰਾਤ ਦੇ ਵਿੱਚ ਮੋਦੀ ਹੈ ਤਾਂ ਮੁਮਕਿਨ ਹੈ। ਗੁਜਰਾਤ ਦੇ ਵਿੱਚ ਜਿਹੜਾ ਮੋਰਬੀ ਦੇ ਲਾਗੇ ਵਗਾਸੀਆ ਟੋਲ ਪਲਾਜ਼ਾ ਹੈ, ਉਸ ਟੋਲ ਪਲਾਜ਼ੇ ਦੇ ਵਿੱਚੋਂ ਟੋਲ ਦੀ ਚੋਰੀ ਕਰਨ ਦੇ ਇਰਾਦੇ ਨਾਲ ਉਹਦੇ ਲਾਗੇ ਇੱਕ ਫੈਕਟਰੀ ਬਣੀ ਹੋਈ ਸੀਗੀ, ਉਹਦੇ ਮਾਲਕ ਜਿਹੜੇ ਹੈ ਅਮਰਸੀ ਅਮਰਸੀ ਪਟੇਲ, ਉਹ ਆਪਣੇ ਹੋਰ ਚਾਰ ਸਹਿਯੋਗੀਆਂ ਦੇ ਨਾਲ ਟੋਲ ਤੋਂ ਪਹਿਲਾਂ ਟਰੱਕਾਂ ਵਗੈਰਾ ਨੂੰ ਆਪਣੇ ਫੈਕਟਰੀ ਦੇ ਵਿੱਚੋਂ ਦੀ ਲੰਘਾ ਕੇ ਦੂਜੇ ਪਾਸੇ ਕੱਢ ਦਿੰਦਾ ਸੀ ਤੇ ਇਸ ਤਰ੍ਹਾਂ ਕਰੋੜਾਂ ਰੁਪਈਆਂ ਦਾ ਉਹਨੇ ਜੇ ਲੋਕਾਂ ਦਾ ਟੋਲ ਬਚਾਇਆ ਹੁੰਦਾ, ਇਹਨੂੰ ਗੱਲ ਨੂੰ ਆਪਾਂ ਹੋਰ ਤਰ੍ਹਾਂ ਲੈਂਦੇ। ਜੇ ਟੋਲ ਮੰਨ ਲਓ ਉੱਥੇ ਸੌ ਰੁਪਈਏ ਹੈ ਤਾਂ ਉਹ ਪੰਜਾਹ ਰੁਪਈਏ ਲੈ ਕੇ ਇੱਧਰ ਦੀ ਲੰਘਾਉਂਦਾ ਸੀ ਤੇ ਬਹੁਤ ਸਾਰੇ ਟਰੱਕ ਇਸ ਤਰ੍ਹਾਂ ਲੰਘਾਉਂਦੇ ਰਹੇ। ਡੇਢ ਸਾਲ ਇਹ ਧੰਦਾ ਚੱਲਦਾ ਰਿਹਾ।
ਤੇ ਇਸ ਮਾਲਕ ਨੇ ਗੁੰਡਾਗਰਦੀ ਦੀਆਂ ਸਾਰੀਆਂ ਹੱਦਾਂ ਕ੍ਰਾਸ ਕਰਦਿਆਂ ਹੋਇਆਂ ਉਹਨਾਂ ਟੋਲ ਮੁਲਾਜ਼ਮਾਂ ਨੂੰ ਧਮਕੀ ਦਿੱਤੀ ਕਿ ਜੇ ਤੁਸੀਂ ਕਿਤੇ ਸ਼ਿਕਾਇਤ ਕੀਤੀ ਤਾਂ ਸਮਝ ਲਓ ਵੀ ਜਾਨੋਂ ਮਾਰ ਦੂੰਗਾ। ਹੁਣ ਉਹਨਾਂ ਤੇ ਕੇਸ ਦਰਜ ਹੋਇਆ ਹੈ। ਅੱਗੇ ਦੇਖਦੇ ਹਾਂ ਕਿ ਉਹ ਕੀ ਉਹਨਾਂ ਦੇ ਪੋਤੜੇ ਫਰੋਲੇ ਜਾਂਦੇ ਆ, ਉਹ ਕਿਹਦੇ ਨਾਲ ਨੇ, ਕਿਉਂ ਇੰਨੀ ਸੰਰਕਸ਼ਣ ਰਹੀ ਉਹਨੂੰ, ਤੇ ਇਹ ਅੱਗੇ ਦੇਖਣ ਵਾਲੀ ਗੱਲ ਹੈ। ਸੋ ਅੱਜ ਦੀ ਗੱਲ 'ਚ ਸਿਰਫ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ।